ਗਟਾਰਾ ਗੱਡੀ ਹੈ ਸਾਡੀ ਸੀਗੀ ਤੇ ਇੱਕਦਮ ਮਤਲਬ ਅ, ਸ- ਗੱਡੀ ਦੂਸਰੀ ਆਈ, ਮਤਲਬ ਕਰ- ਕਰੇਟਾ, ਉਹਨੇ ਮਾਰੀ ਫੋਰਚੂਨ ਫੋਰ ਘੁੰਮ ਕੇ ਮੇਰੇ ਬੱਚੇ ਦੀ ਗੱਡੀ ਦੇ ਵਿੱਚ ਵੱਜੀ ਔਰ ਬੱਚਿਆਂ ਦੀ ਗੱਡੀ ਬਿਲਕੁਲ ਵੈਂਸ ਦੇ ਵਿੱਚ ਚਲੀ ਗਈ ਔਰ ਨਾਲ ਹੀ ਗ੍ਰਿਲ ਸਭ ਟੁੱਟ ਕੇ ਸਭ ਬੱਚੇ ਮੇਰੇ ਬਿਲਕੁਲ ਬੇਹੋਸ਼ੀ ਦੀ ਹਾਲਤ 'ਚ ਸੀਗੇ। ਜਦੋਂ ਉਹਨਾਂ ਨੇ ਦੇਖਿਆ, ਲੋਕਾਂ ਨੇ ਲੋਕਾਂ ਨੇ ਕੱਢਿਆ, ਲੋਕਾਂ ਨੂੰ ਪਤਾ ਕੁਝ, ਸਾਨੂੰ ਨਹੀਂ ਪਤਾ। ਅਸੀਂ ਬਿਲਕੁਲ ਕਨਫਿਊਜ਼ ਹੋ ਗਏ ਔਰ ਬੱਚਿਆਂ ਨੂੰ ਲੈ ਕੇ ਵੀ ਹਸਪੀਟਲ ਕੋਈ ਬੰਦਾ ਲੈ ਕੇ ਆਇਆ, ਸਾਨੂੰ ਨਹੀਂ ਪਤਾ।
ਉਸ ਸਮੇਂ ਗੱਡੀ 'ਚ ਕਿੰਨੇ ਅਹ, ਤੁਹਾਡੇ ਪਰਿਵਾਰ ਦੇ ਲੋਕ ਮੌਜੂਦ?
ਤਿੰਨ ਸੀਗੇ, ਇੱਕ ਬੇਟੀ ਸੀ ਅੱਠ ਸਾਲ ਦੀ, ਇੱਕ ਮੇਰੀ ਬਹੂ ਸੀਗੀ, ਇੱਕ ਮੇਰਾ ਬੇਟਾ ਸੀ।
ਤੇ ਅਹ, ਸੱਟਾਂ ਕਿੰਨਾ ਕਿੰਨਾ ਦੇ ਲੱਗੀਆਂ?
ਸੱਟਾਂ ਜੀ ਤਿੰਨਾਂ ਦੇ ਹੀ ਲੱਗੀਆਂ, ਤਿੰਨਾਂ ਦੇ ਹੀ ਜ਼ਿਆਦਾ ਲੱਗੀਆਂ। ਬੇਟੇ ਦੇ ਬਹੁਤ ਜ਼ਿਆਦਾ ਲੱਗੀਆਂ, ਬੇ- ਅਹ ਬੇਟੀ ਔਰ ਬਹੂ ਦੇ ਥੋੜੀ ਘੱਟ ਲੱਗੀ। ਦੇਖੋ ਜੀ, ਪੁਲਿਸ ਵੱਲੋਂ ਪਹਿਲੇ ਤੇ ਕਾਰਵਾਈ ਉਹਨਾਂ ਦੀ ਸਹੀ ਸੀ, ਕਰੇਟਾ ਮਾਰ ਕੇ ਗਈ, ਲੇਕਿਨ ਇਹਨਾਂ ਨੇ ਕਾਰਵਾਈ ਕੱਲ੍ਹ ਤੀ ਚੇਂਜ ਕਰਤੀ ਔਰ ਐਫ ਆਰ ਆਈ ਕਰਤੀ, ਉਹ ਪਹਿਲਾਂ ਕੋਈ ਨਹੀਂ ਸੀਗੀ। ਸੀਸੀਟੀ ਕੈਮਰੇ ਸਾਰੇ ਇੱਕ ਨਿਕਾਲਣੇ ਚਾਹੀਦੇ ਹੈ, ਜਿਹਦੇ ਵਿੱਚ ਬੰਦਾ ਜਿਹੜਾ ਸਹੀ ਹੈ ਉਹਦਾ ਕਰਨਾ ਚਾਹੀਦਾ। ਪਰ ਲੇਕਿਨ ਸਾਨੂੰ ਉਸ ਬੱਚੇ ਲਈ ਵੀ ਬੜੇ ਦੁਖੀ ਹਾਂ ਅਸੀਂ ਕਿ ਉਹ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀਗਾ। ਦੇਖੋ, ਉਹ ਜਿਹੜਾ ਬੱਚਾ ਗਿਆ ਉਹ ਵੀ ਸਾਡੇ ਵ- ਬੱਚਿਆਂ ਵਰਗਾ ਵਾ ਪੂਰਾ। ਉਹ ਅਸੀਂ ਉਹਦੇ ਲਈ ਵੀ ਬਹੁਤ ਦੁਖੀ ਹੈ, ਪਰ ਲੇਕਿਨ ਜਿਹੜੀ ਕਾਨੂੰਨ ਦੇ ਮੁਤਾਬਿਕ ਗਲਤ ਕਰ ਰਹੇ ਆ ਉਹ ਗਲਤ ਹੈ ਕਿ ਜਿਹੜੀ ਐਫ ਆਰ ਆਈ ਬਣਾ ਦਿੱਤੀ ਉਹ ਬਿਲਕੁਲ ਗਲਤ ਕਰਤੀ ਇਹਨਾਂ ਨੇ।